ਹਾਂਜੀ, ਸਾਡੇ ਪੁਨਰ ਸੁਰਜੀਤ ਅਕਾਲੀ ਦਲ ਵੱਲੋਂ ਮੈਂ Iqbal singh, ਮੋਦੀ ਸਾਹਿਬ ਤੁਹਾਨੂੰ ਅਸੀਂ ਅਪੀਲ ਕਰਦੇ ਹਾਂ ਆਪਣੀ ਪਾਰਟੀ ਵੱਲੋਂ, ਇਹ ਸਾਡੀ ਯੂਨੀਵਰਸਿਟੀਆਂ ਨੂੰ, ਐਜੂਕੇਸ਼ਨ ਦੇ ਇਹ ਅਦਾਰੇ ਆ, ਇਹਨੂੰ ਪੋਲਿਟਿਕਸ ਦਾ ਅਖਾੜਾ ਨਾ ਬਣਾਓ। ਦੇਖੋ ਸਾਡੇ ਕਿੰਨੇ ਸਟੂਡੈਂਟ ਧਰਨਿਆਂ 'ਤੇ ਬੈਠੇ, ਜਿਨ੍ਹਾਂ ਨਾਲ ਪੜ੍ਹਾਈਆਂ ਕਰਨੀਆਂ ਸੀ, ਡਿਗਰੀਆਂ ਕਰਨੀਆਂ ਸੀ, ਇਹਨਾਂ ਦਾ ਕਿੰਨਾ ਸਮਾਂ ਬਰਬਾਦ ਹੋ ਰਿਹਾ। ਇਸ ਕਰਕੇ ਇਹ ਪੰਜਾਬ ਨਾਲ ਹੀ ਕਿਉਂ ਹੁੰਦਾ? ਕੇਂਦਰ ਦਾ ਹਮੇਸ਼ਾ ਤੋਂ ਜਦ ਦਾ ਦੇਸ਼ ਆਜ਼ਾਦ ਹੋਇਆ, ਪੰਜਾਬ ਹੀ ਕਿਉਂ ਭੁਗਤ ਭੋਗੀ ਰਿਹਾ ਇਹਦਾ? ਕੋਈ ਗੁਜਰਾਤ ਨਹੀਂ ਹੁੰਦਾ, ਹੋਰ ਸਟੇਟ ਨਹੀਂ ਹੁੰਦੀ? ਪੰਜਾਬ ਨੇ ਕੀ ਮਾੜਾ ਕਰਤਾ ਵੀ ਦੇਸ਼ ਨੂੰ ਆਜ਼ਾਦ ਕਰਾਤਾ, ਉਹਦਾ ਇਹ ਸਾਨੂੰ ਦੇ ਰਹੇ ਤੁਸੀਂ ਇਹ ਖਾਮਿਆਜਾ ਭੁਗਤਣ ਨੂੰ। ਇਹ ਨਾ ਕਰੋ। ਦੇਖੋ, ਬਹੁਤ ਗਲਤ ਲਾਈਨ ਫੜੀ ਹੋਈ ਹੈ ਕੇਂਦਰ ਨੇ ਪੰਜਾਬ ਦੇ ਨਾਲ। ਵਿਤਕਰਾ ਦੱਸੋ, ਕਿਸੇ ਸਟੇਟ ਦੀ ਰਾਜਧਾਨੀ ਨਾ ਹੋਵੇ 47 ਤੋਂ ਆਜ਼ਾਦੀ ਤੋਂ ਬਾਅਦ, ਇਹ ਮਤਲਬ ਕੋਈ ਹੈ, ਕੋਈ ਰਾਹ ਲੱਗਦੀ ਗੱਲ ਹੈਗੀ ਇਹ? ਕਦੇ ਦਿਲ ਤੇ ਹੱਥ ਰੱਖ ਕੇ ਤਾਂ ਸੋਚਿਓ ਨਾ, ਇਹ ਕਦੋਂ ਤੱਕ ਪੰਜਾਬੀ ਲੜਾਈ ਲੜਨਗੇ? ਕਦੇ ਤੁਸੀਂ ਸਾਡੇ ਕਿਸਾਨਾਂ ਦੇ ਖਿਲਾਫ ਬਿੱਲ ਲਿਆਉਂਦੇ, ਕਦੇ ਸਾਡੀਆਂ ਯੂਨੀਵਰਸਿਟੀਆਂ ਨੂੰ ਕਬਜ਼ੇ 'ਚ ਕਰਨ ਵਾਸਤੇ ਤੁਸੀਂ ਨੋਟੀਫਿਕੇਸ਼ਨਾਂ ਜਾਰੀ ਕਰ ਦਿੰਦੇ। ਇਹ ਸਾਡੀ ਵਿਰਾਸਤ ਹੈ, ਇਹ ਸਾਡੀ ਲਾਹੌਰ ਬਣੀ ਹੋਈ ਯੂਨੀਵਰਸਿਟੀ ਹੈ, ਇਹਦੀ ਇੱਕ ਵਿਰਾਸਤ ਹੈ ਜਿਹਨੂੰ ਅਸੀਂ ਆਜ਼ਾਦੀ ਤੋਂ ਬਾਅਦ ਨਾਲ ਲੈ ਕੇ ਕੈਰੀ ਕਰਕੇ ਲਿਆਏ ਸੀਗੇ। ਉਦੋਂ ਸ਼ਿਮਲੇ ਲੈ ਕੇ ਗਏ, ਸ਼ਿਮਲੇ ਤੋਂ ਬਾਅਦ ਇਹ ਚੰਡੀਗੜ੍ਹ ਲਿਆਂਦੀ, ਹੁਣ ਚੰਡੀਗੜ੍ਹ ਤੋਂ ਬਾਅਦ ਅਸੀਂ ਪੰਜਾਬ ਚੱਕ ਕੇ ਲੈ ਜਾਈਏ ਇਹਨੂੰ? ਅਸੀਂ ਤਾਂ ਬਿੱਲੀ ਦੇ ਬੱਚੇ ਵਾਂਗੂ ਇਹਨੂੰ ਲੁਕਾਉਂਦੇ ਹੀ ਫਿਰਦੇ ਹਾਂ। ਜਿਵੇਂ ਬਿੱਲੀ ਆਪਣੇ ਬੱਚਿਆਂ ਨੂੰ ਸੱਤ ਦੇਹਲੀਆਂ ਟਪਾਉਂਦੀ ਹੈ, ਅਸੀਂ ਆਪਣੀ ਯੂਨੀਵਰਸਿਟੀ ਨੂੰ ਚੱਕੀ ਫਿਰਦੇ ਹਾਂ। ਐਦਾਂ ਨਾ ਕਰੋ। ਦੇਖੋ, ਕੱਲ੍ਹ ਨੂੰ ਇਹ ਜੈਨਜ਼ੀ ਹੈ ਇਕੱਠੇ ਹੋਏ ਵੇ, ਬਾਈ ਚਾਂਸ ਇਹ ਜੈਨਜ਼ੀਆਂ ਨੇ ਮੂੰਹ ਦਿੱਲੀ ਨੂੰ ਕਰ ਲਿਆ। ਕਿਸਾਨ ਤੁਸੀਂ ਰੋਕ ਲਏ ਸੀ ਬਾਰਡਰਾਂ ਤੇ, ਇਹ ਨੌਜਵਾਨ ਹੈ, ਨਹੀਂ ਰੁਕਣੇ ਇਹ। ਇਸ ਕਰਕੇ ਇਹ ਚੀਜ਼ਾਂ ਤੋਂ ਤੁਸੀਂ ਆਪ ਦਖਲ ਦੇ ਕੇ ਪੰਜਾਬ ਨੂੰ ਵੱਧ ਤੇ ਵੱਧ ਅਧਿਕਾਰ ਦਿਓ। ਫੈਡਰਲ ਢਾਂਚਾ ਜਿਹੜਾ ਸਾਨੂੰ 1947 ਚ ਮਿਲਿਆ, ਉਹਦੀ ਇੱਜ਼ਤ ਕਰਨਾ ਸਿੱਖੋ। ਤੁਸੀਂ ਪੰਜਾਬੀਆਂ ਨੂੰ ਕਿਉਂ ਇਸ ਰਾਹ ਤੋਰਦੇ ਆ ਵੀ ਪਹਿਲਾਂ ਉਹ ਮੁਗਲਾਂ ਨਾਲ ਲੜਦੇ ਰਹੇ, ਫਿਰ ਅੰਗਰੇਜ਼ਾਂ ਨਾਲ ਲੜਦੇ ਰਹੇ, ਫਿਰ ਹੁਣ ਤੁਹਾਡੇ ਨਾਲ ਲੜੀਏ ਅਸੀਂ? ਤੁਸੀਂ ਸਾਡੇ ਭਰਾ ਹੋ, ਵੱਡੇ ਭਰਾ ਦਾ ਫਰਜ਼ ਅਦਾ ਕਰੋ, ਨਾ ਸਾਨੂੰ ਤੰਗ ਕਰੋ ਇੰਨਾ। ਇਹ ਗੱਲਾਂ ਸਹੀ ਨਹੀਂ ਹੈਗੀਆਂ। ਸਾਡੇ ਬੱਚਿਆਂ ਨੂੰ ਪੜ੍ਹਨ ਦਿਓ, ਸਾਨੂੰ ਸੰਘਰਸ਼ਾਂ ਦੇ ਰਾਹ ਸਾਡੇ ਬੱਚਿਆਂ ਨੂੰ ਨਾ ਪਾਓ। ਇੱਕ ਪੀੜ੍ਹੀ ਸਾਡੀ ਖਤਮ ਹੋ ਚੁੱਕੀ ਸੰਘਰਸ਼ਾਂ ਦੇ ਰਾਹ 'ਤੇ। ਇਸ ਕਰਕੇ ਅਸੀਂ ਪੁਰਜੋਰ ਅਪੀਲ ਕਰਦੇ ਹਾਂ ਤੁਹਾਨੂੰ, ਇਹ ਜੈਨਜ਼ੀ ਦਾ ਜੋ ਨੇਪਾਲ ਹੋਇਆ, ਸ਼੍ਰੀਲੰਕਾ, ਇਹ ਚੀਜ਼ਾਂ ਹੁਣ ਇਹ ਨੌਜਵਾਨਾਂ 'ਚ ਇਹ ਨਫ਼ਰਤ ਪੈ ਚੁੱਕੀ ਹੈ ਵੀ ਪੋਲੀਟੀਸ਼ਨ ਧੱਕਾ ਕਰਦੇ ਆ। ਮਤਲਬ ਐਜੂਕੇਸ਼ਨ ਅਦਾਰਿਆਂ ਤੇ ਪੋਲਿਟਿਕਸ ਦਾ ਕੀ ਕੰਮ ਹੈ? ਪੜ੍ਹੇ ਲਿਖਿਆ ਲੋਕਾਂ ਦੀ ਇੱਥੇ ਸੈਨੇਟ ਬਣਾਓ ਤੁਸੀਂ, ਉਹ ਆਪਣੇ ਫੈਸਲੇ ਆਪ ਕਰਨ।
ਇਦਾਂ ਥੋੜੀ ਹੁੰਦਾ ਪੋਲੀਟੀਸ਼ੀਅਨਾਂ ਨੂੰ ਤੁਸੀਂ ਇੱਥੇ ਥੋਪ ਦੋਗੇ, ਆਰਐਸਐਸ ਦੇ ਬੰਦਿਆਂ ਨੂੰ ਥੋਪ ਦੋਗੇ। ਪੰਜਾਬ ਦੀ ਯੂਨੀਵਰਸਿਟੀ ਪੰਜਾਬੀ ਫੈਸਲਾ ਕਰੂੰਗਾ ਕਿ ਤੁਸੀਂ ਆਰਐਸਐਸ ਦੇ ਜਾਂ ਹਿੰਦੀ ਭਾਸ਼ੀ ਫੈਸਲਾ ਕਰੋਗੇ? ਪੂਰਾ ਦੇਸ਼ ਹਿੰਦੀ ਭਾਸ਼ੀ ਹੈ, ਸਾਡੇ ਕੋਲ ਆਹੀ ਲੈ ਦੇ ਕੇ ਹੈਗੀਆਂ ਯੂਨੀਵਰਸਿਟੀਆਂ ਜਿਹੜੀਆਂ ਸਾਨੂੰ ਪੰਜਾਬ ਨੂੰ ਫਖਰ ਹੈ ਜਿਨ੍ਹਾਂ ਤੇ, ਤੁਸੀਂ ਇਹ ਵੀ ਖੋਹਣ ਲੱਗੇ ਹੋਏ ਆ। ਮਤਲਬ ਜੇ ਅਸੀਂ ਇਸ ਦੇਸ਼ 'ਚ ਰਹਿੰਦੇ ਆ, UGC ਤੋਂ ਸਾਨੂੰ ਪ੍ਰਮਾਣ ਮਿਲਦਾ ਹੈ ਯੂਨੀਵਰਸਿਟੀਆਂ ਨੂੰ, ਇਹਦਾ ਮਤਲਬ ਇਹ ਨਹੀਂ ਹੈ ਵੀ ਅਸੀਂ ਗੁਲਾਮ ਹੋ ਗਏ। ਇਹ ਫੈਡਰਲ ਢਾਂਚੇ ਦਾ ਥੋੜਾ ਬਹੁਤ ਧਿਆਨ ਰੱਖੋ, ਨਹੀਂ ਤਾਂ ਦੇਸ਼ ਟੁੱਟ ਜੂਗਾ ਜੇ ਤੁਸੀਂ ਨਹੀਂ ਉਹਨਾਂ ਦਾ ਧਿਆਨ ਰੱਖੋਗੇ। ਕਦੇ ਵੀ ਘਰ 'ਚ ਵੀ ਸਾਰੇ ਜਿਹੜੇ ਮੈਂਬਰ ਆ ਉਹਨਾਂ ਨੂੰ ਖੁਸ਼ ਰੱਖਣਾ ਪੈਂਦਾ, ਇਹ ਫਰਜ਼ ਹੁੰਦਾ ਜਿਹੜਾ ਲਾਣੇਦਾਰ ਹੈ ਘਰ ਦਾ। ਤੁਸੀਂ ਦੇਸ਼ ਦੇ ਵੱਡੇ ਲਾਣੇਦਾਰ ਹੋ, ਇਹ ਤੁਹਾਡੇ ਭਰਾ ਹੈ ਹਰ ਸਟੇਟ ਦੇ, ਉਹ ਸਟੇਟਾਂ ਦੇ ਅਧਿਕਾਰ ਤੁਸੀਂ ਸਮਕਾ ਵੱਧ ਤੋਂ ਵੱਧ ਦਿਓ। ਅਸੀਂ ਤਾਂ ਕਹਿੰਦੇ ਤੁਸੀਂ ਗੁਜਰਾਤ ਤੋਂ ਆਏ ਆ, ਗੁਜਰਾਤੀਆਂ ਨੂੰ ਦਿਓ ਅਧਿਕਾਰ ਵੱਧ ਤੋਂ ਵੱਧ, ਸਾਨੂੰ ਖੁਸ਼ੀ ਹੋਊਗੀ। ਉੱਥੇ ਦਾ ਜਿਹੜਾ ਗੁਜਰਾਤੀ ਭਾਸ਼ਾ ਹੈ ਜੋ ਵੀ ਹੈ ਉਹਨੂੰ ਪ੍ਰਮੋਟ ਕਰੋ, ਸਾਨੂੰ ਖੁਸ਼ੀ ਹੋਊਗੀ, ਪਰ ਸਾਨੂੰ ਪੰਜਾਬੀ ਪ੍ਰਮੋਟ ਕਰਨ ਦਿਓ ਯਾਰ। ਤੁਸੀਂ ਸਾਡਾ ਗਲ ਘੋਟਣ ਤੇ ਕਿਉਂ ਲੱਗੇ ਹੋਏ? ਕਿਉਂ ਸਾਡੇ ਤੇ ਹਿੰਦੀ ਥੋਪ ਰਹੇ ਹੋ? ਸਾਊਥ ਦੀਆਂ ਸਟੇਟਾਂ ਹਿੰਦੀ ਨੂੰ ਨਕਾਰ ਰਹੀਆਂ, ਤੁਸੀਂ ਪੰਜਾਬ 'ਚੋਂ ਵੀ ਸਾਡੀ ਇੱਕ ਵਿਰਾਸਤ ਨੂੰ ਜਿਉਂਦਾ ਰਹਿਣ ਦਿਓ। 1947 ਤੋਂ ਬਾਅਦ ਤੁਹਾਡੇ ਨਾਲ ਪੰਜਾਬੀਆਂ ਨੇ ਰਹਿਣਾ ਕਿਉਂ ਪਸੰਦ ਕੀਤਾ ਸੀ? ਵੀ ਸਾਨੂੰ ਇੱਥੇ ਇੱਜ਼ਤ ਮਾਣ ਮਿਲੂਗਾ। ਪਰ ਤੁਸੀਂ ਸੰਘਰਸ਼ਾਂ 'ਚ ਹੀ ਪਾਇਆ ਹੋਇਆ ਇਹ, ਹੁਣ ਇਹ ਬੰਦ ਹੋਣਾ ਚਾਹੀਦਾ। ਦੇਖ, ਦੇਸ਼ ਨਾਲ ਪਿਆਰ ਪੰਜਾਬੀਆਂ ਦਾ ਤਾਂ ਹੀ ਹੋਊਗਾ ਜੇ ਤੁਸੀਂ ਪੰਜਾਬੀਆਂ ਨੂੰ ਭਰਾ ਬਣਾ ਕੇ ਉਹਨਾਂ ਨੂੰ ਇੱਜ਼ਤ ਮਾਣ ਦਿਓਗੇ। ਜਦੋਂ ਵਿਰੋਧ ਹੋ ਜਾਂਦਾ ਤੁਸੀਂ ਬੈਕ ਸਟੈਪ ਕਰ ਲੈਂਦੇ ਹੈਗੇ। ਹੁਣ ਨੋਟੀਫਿਕੇਸ਼ਨ ਪਹਿਲਾਂ ਰੱਦ ਕਰਤਾ, ਹੁਣ ਕਹਿੰਦੇ ਪੋਸਟਪੋਨਡ ਕੀਤਾ ਹਲੇ, ਇਹਦਾ ਮਤਲਬ ਦੁਬਾਰਾ ਲਿਆਉਣ ਦੀ ਸਲਾਹ ਹੈ ਤੁਹਾਡੀ? ਨਾ ਕਰੋ ਇਦਾਂ, ਹੱਥ ਜੋੜ ਕੇ ਬੇਨਤੀ ਹੈ, ਸਾਡੀ ਪੀੜ੍ਹੀ ਇੱਕ ਖਤਮ ਹੋ ਗਈ, ਦੁਬਾਰਾ ਇਸ ਪੀੜ੍ਹੀ ਨੂੰ ਸਾਨੂੰ ਫਲਦੇ ਫੁੱਲਦੇ ਦੇਖ ਕੇ ਸਾਨੂੰ ਹੌਸਲਾ ਹੁੰਦਾ ਵੀ ਚਲੋ ਇਹ ਪੜ੍ਹ ਲਿਖ ਕੇ ਕੁਝ ਆਪਣਾ ਬਣਨਗੇ। ਹੁਣ ਇਹ ਪੜ੍ਹਾਈ ਦੇ ਥਾਂ ਤੇ ਇਹ ਬੈਠੇ ਧਰਨੇ ਲਾਈ, ਇਹ ਕਲੇਸ਼ ਕੇਂਦਰ ਬਣ ਗਿਆ ਸਾਡੀ ਯੂਨੀਵਰਸਿਟੀ। ਮਤਲਬ ਹਰ ਸਾਲ ਇੱਥੇ ਯੂਨੀਵਰਸਿਟੀ ਧਰਨੇ ਲੱਗ ਰਹੇ, ਕੋਈ ਮਤਲਬ ਹੈ? ਕਿਉਂ ਨਹੀਂ ਪੰਜਾਬ ਨੂੰ ਸੌਂਪਦੇ? ਜੇ ਤੁਸੀਂ ਗ੍ਰਾਂਟ ਦਿੰਦੇ, ਸਾਡੇ ਤੇ ਅਹਿਸਾਨ ਕਰਦੇ, ਤਾਂ ਇਹ ਪੰਜਾਬੀ ਤੁਹਾਨੂੰ ਟੈਕਸ ਨਹੀਂ ਦਿੰਦੇ? ਚੰਡੀਗੜ੍ਹ ਤੁਸੀਂ ਅੱਜ ਤੱਕ ਨਹੀਂ ਦਿੱਤਾ, ਕਿੰਨਾ ਰਾਇਲਟੀ ਇੱਥੋਂ ਤੁਸੀਂ ਖਾ ਗਏ ਕੇਂਦਰ ਵਾਲੇ। ਸਾਡੇ GST ਦਾ ਨੁਕਸਾਨ ਸਭ ਤੋਂ ਵੱਧ ਸਾਡੀ ਰਾਜਧਾਨੀ 'ਚ ਕਲੈਕਸ਼ਨ ਹੁੰਦੀ ਹੈ, ਹਰੇਕ ਸਟੇਟ ਦੀ ਰਾਜਧਾਨੀ 'ਚ GST collection ਹੁੰਦੀ, ਤੁਸੀਂ ਸਾਡਾ ਪੰਜਾਬ ਦੇ GST ਖਾ ਗਏ ਨਾ, ਉਹਦੀ ਕੰਪਨਸੇਸ਼ਨ ਕਦੋਂ ਦਓਗੇ ਤੁਸੀਂ? ਮਤਲਬ 66 ਤੋਂ ਬਾਅਦ ਸਾਡਾ GST ਜਿੰਨਾ ਵੱਧ ਤੋਂ ਵੱਧ ਇੱਥੇ ਇਕੱਠਾ ਹੁੰਦਾ ਚੰਡੀਗੜ੍ਹ, ਸਾਰਾ ਤੁਸੀਂ ਲੈ ਕੇ ਚਲੇ ਜਾਂਦੇ। ਜੇ ਥੋੜੀ ਬਹੁਤ ਉਹਦੇ ਚੋਂ ਸਾਨੂੰ ਗ੍ਰਾਂਟ ਦੇ ਦਿੰਦੇ, ਸਾਡੇ ਤੇ ਅਹਿਸਾਨ ਕਰਦੇ। ਨਾ ਕਰੋ ਏਦਾਂ। ਸਾਡੇ ਕੰਨੀ ਕੰਪਨਸੇਸ਼ਨ ਦਾ ਤੁਹਾਡੇ ਕੰਨੀ ਪਹਾੜ ਖੜਾ ਹੋ ਜੂ ਜੇ ਜੋੜੀਏ ਅਸੀਂ GST ਦਾ, ਚੰਡੀਗੜ੍ਹ ਦਾ ਜਿੰਨਾ ਰੈਵਨਿਊ ਗਿਆ ਤੁਹਾਡੇ ਕੋਲ, ਸਾਡੇ ਪੁਆਧ ਦੇ ਏਰੀਆ ਦੇ ਜ਼ਮੀਨਾਂ 'ਚ ਬਣਿਆ ਹੋਇਆ, ਕਿੰਨੇ ਪਲਾਟ ਕੱਟ ਕੇ ਤੁਸੀਂ ਖਾ ਕੇ ਆਪਣਾ ਲੈ ਗਏ ਕੇਂਦਰ ਨੂੰ ਇੱਥੇ ਦੇ ਪੈਸੇ। ਇੱਕ ਯੂਨੀਵਰਸਿਟੀ ਨੂੰ ਥੋੜੀ ਛੋਟੀ ਜਿਹੀ ਫੰਡਿੰਗ ਕਰਕੇ ਥੋੜੀ ਅਹਿਸਾਨ ਮਾਰਦੇ ਵੀ ਇਸ ਯੂਨੀਵਰਸਿਟੀ ਸਾਡੀ ਹੋ ਗਈ, ਤੁਹਾਡੀ ਕਿਵੇਂ ਹੋ ਗਈ? ਪੈਸਾ ਸਾਡਾ ਜਾ ਰਿਹਾ ਤੁਹਾਡੇ ਕੋਲ।
ਐਦਾਂ ਨਾ ਕਰੋ, ਇਹ ਚੀਜ਼ਾਂ ਤੁਹਾਨੂੰ ਭੁਗਤਣੀਆਂ ਪਊਗੀਆਂ, ਬਾਅਦ ਚ ਨਾ ਕਿਹੋ। ਇੱਕ ਪਾਸੇ ਤੁਸੀਂ ਮੁਸਲਮਾਨਾਂ ਨਾਲ ਪੰਗਾ ਪਾਇਆ ਹੋਇਆ, ਇੱਧਰ ਸਾਡਾ ਪੰਜਾਬੀਆਂ ਨਾਲ ਪਾ ਲਿਆ ਤੁਸੀਂ। ਕਿਵੇਂ ਇਹ ਦੇਸ਼ ਬਚੂਗਾ? ਸਾਡੇ ਤੇ ਵਿਦੇਸ਼ੀ ਤਾਕਤਾਂ ਤਾਂ ਪਹਿਲਾਂ ਹੀ ਭਾਰੂ ਹੋਈਆਂ ਹੋਈਆਂ। ਤੁਸੀਂ ਦੱਸੋ, ਅੱਜ ਤੁਹਾਨੂੰ ਉੱਥੇ ਟੈਰਿਫ ਵਾਰ ਦਾ ਸਾਹਮਣਾ ਕਰਨਾ ਪੈ ਰਿਹਾ, ਤੁਸੀਂ ਅੰਦਰੂਨੀ ਕਲੇਸ਼ ਖੜਾ ਕਰਨਾ ਚਾਹੁੰਦੇ ਹੋ? ਜੇ ਦੇਸ਼ ਯੂਨਾਈਟ ਹੋਊਗਾ ਤਾਂ ਹੀ ਵਿਦੇਸ਼ੀ ਤਾਕਤਾਂ ਨਾਲ ਲੜੂਗਾ। ਜੇ ਤੁਸੀਂ ਆਪਣੇ ਦੇਸ਼ ਨੂੰ ਕਮਜ਼ੋਰ ਕਰ ਲੂੰਗੇ, ਆਪਣਾ ਤਾਂ ਦੇਸ਼ 'ਤੇ ਕਬਜ਼ਾ ਕਰਨ ਨੂੰ ਫਿਰਦੇ ਹੀ ਆ ਲੋਕ ਗੋਰੇ ਫੇਰ ਦੁਬਾਰਾ। ਐਦਾਂ ਨਹੀਂ ਪੋਲਿਟਿਕਸ ਚੱਲਦੀ ਹੁੰਦੀ। ਪੋਲਿਟਿਕਸ ਨਾਲ ਤੁਹਾਨੂੰ ਬਾਹਾਂ ਬਣਾਉਣੀਆਂ ਪੈਣੀਆਂ ਆਪਣੀਆਂ। ਸਟੇਟਾਂ ਤੁਹਾਡੀਆਂ ਬਾਹਾਂ ਹੈ, ਆਪਣੀਆਂ ਬਾਹਾਂ ਨੂੰ ਕਮਜ਼ੋਰ ਨਾ ਕਰੋ। ਜੇ ਬਾਹਾਂ ਕਮਜ਼ੋਰ ਹੋ ਗਈਆਂ, ਲੜਾਈ ਕੌਣ ਲੜੂਗਾ? ਆ ਛੋਟਾ ਜਿਹਾ ਦੇਸ਼ ਪਾਕਿਸਤਾਨ ਸਾਨੂੰ ਹਫ਼ਤੇ 'ਚ ਗੋਡਣੀਆਂ ਲਵਾ ਦਿੰਦਾ। ਇਹ ਕਿਉਂ ਹੁੰਦਾ? ਕਿਉਂਕਿ ਅਸੀਂ ਵਿਦੇਸ਼ੀ ਤਾਕਤਾਂ ਦਾ ਝੱਲਦੇ ਆਂ ਪ੍ਰੈਸ਼ਰ, ਪਰ ਆਪਣੇ ਨੂੰ ਮਾਰਦੇ ਆਂ ਅਸੀਂ। ਹੈ ਇਹ ਸਾਡੇ ਬੱਚਿਆਂ ਨੂੰ ਪੜ੍ਹ ਲੈਣ ਦਿਓ। ਇਹ ਜੈਂਜ਼ੀ ਵਾਲਾ ਇਹਨਾਂ 'ਚ ਨਾ ਭਰੋ ਇਹ ਪੰਪ ਜਿਹੜਾ ਹੈਗਾ ਵੀ ਕਿਤੇ ਦਿੱਲੀ ਕੰਨੀ ਨੂੰ ਮੂੰਹ ਕਰਨ। ਉਹੀ ਪਹਿਲਾਂ ਸਾਲ ਸਾਲ ਭਰ ਸਾਡਾ ਕਿਸਾਨਾਂ ਦਾ ਬਰਬਾਦ ਕਰਦੇ ਕੰਮ ਕਰਨ ਤੋਂ, ਹੁਣ ਤੁਸੀਂ ਸਾਡੇ ਸਟੂਡੈਂਟਾਂ ਦਾ ਕਰ ਦੋਗੇ। ਇਹ ਕਿਉਂ? ਪੰਜਾਬੀਆਂ ਨੇ ਮਾੜਾ ਕੀ ਕਰਤਾ? ਦੇਸ਼ ਨੂੰ ਆਜ਼ਾਦੀ ਦਵਾਈ ਹੈ। ਇਹ ਚੀਜ਼ਾਂ ਠੀਕ ਨਹੀਂ। ਸੋ ਇੰਨਾ ਕੁਝ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਬਹੁਤ ਵੱਡੀ ਉਮੀਦ ਨਾਲ ਤੁਹਾਨੂੰ ਅਪੀਲ ਕਰਦਾ ਵੀ ਇਹਨੂੰ ਬਿਲਕੁਲ ਪੰਜਾਬ ਨੂੰ ਦਿੱਤਾ ਜਾਵੇ ਤੇ ਰਾਉਂਡ ਟੇਬਲ ਮੀਟਿੰਗ ਬੁਲਾ ਕੇ, ਪੰਜਾਬ ਦੇ ਲੀਡਰਾਂ ਨੂੰ ਬੁਲਾ ਕੇ ਸਾਡੀ ਰਾਜਧਾਨੀ ਸਾਨੂੰ ਦਿੱਤੀ ਜਾਵੇ, ਤਾਂ ਕਿ ਸਾਡਾ ਜਿੰਨਾ ਜੀਐਸਟੀ ਤੁਹਾਡਾ ਕੇਂਦਰ ਲੈ ਕੇ ਜਾ ਰਿਹਾ ਲੁੱਟ ਕੇ, ਇਹ ਸਾਡਾ ਪੰਜਾਬ 'ਚ ਰਹੇ, ਤਾਂ ਕਿ ਪੰਜਾਬ ਦਾ ਕਰਜ਼ਾ ਉਤਰੇ। ਤੁਸੀਂ ਉਹ ਸਾਡਾ ਜੀਐਸਟੀ ਲੁੱਟ ਕੇ ਥੋੜਾ ਜਿਹਾ ਤੁਹਾਨੂੰ ਦੇ ਦਿੰਦੇ, ਥੋੜੀ ਬਹੁਤ ਚੋਗਾ ਪਾ ਦਿੰਦੇ, ਤਾਂ ਕਿ ਉਹਦਾ ਵੀ ਸ਼ਾਨ ਮਾਰਦੇ ਵੀ ਯੂਨੀਵਰਸਿਟੀ ਤੁਹਾਡੀ ਹੋ ਗਈ। ਜੀਐਸਟੀ ਦਾ ਕੋਈ ਹਿਸਾਬ ਨਹੀਂ ਦੇਣਾ ਸਾਨੂੰ ਅੱਜ ਤੱਕ। ਕਿੱਡੀ ਕੰਪਨਸੇਸ਼ਨ ਤੁਹਾਡੇ ਵੱਲ ਖੜ ਗਈ ਸਾਡੀ। ਜਿੱਦਣ ਬੈਠੋਗੇ, ਹਿਸਾਬ ਕਰੋਗੇ, ਪਤਾ ਉਦਣ ਲੱਗਣਾ ਵੀ ਪੰਜਾਬ ਤੋਂ ਤੁਸੀਂ ਕੀ ਲੈ ਗਏ। ਇਸ ਕਰਕੇ ਇਹ ਸਾਡੀ ਯੂਨੀਵਰਸਿਟੀ ਹੈ, ਇਹ ਸਾਨੂੰ ਬਿੱਲੀ ਦੇ ਬੱਚੇ ਵਾਂਗੂ ਨਾ ਲੁਕਾਉਣੀ ਪਵੇ ਵੀ ਹਾਂ ਇਹਨੂੰ ਸੱਤ ਦੇਹਲੀਆਂ ਟਪਾਉਂਦੇ ਫਿਰੀਏ, ਹੁਣ ਇਹਨੂੰ ਚੱਕ ਕੇ ਅਸੀਂ ਪੰਜਾਬ ਚ ਲੈ ਜਾਈਏ। ਜੇ ਯੂਟੀ ਚ ਹੈਗਾ, ਇਹ ਡਿਸਪਿਊਟਡ ਮੈਟਰ ਹੈ, ਇਹਨੂੰ ਠੀਕ ਕਰੋ ਡਿਸਪਿਊਟਡ ਮੈਟਰ ਨੂੰ, ਤਾਂ ਕਿ ਇਹ ਸਾਰੇ ਝਮੇਲੇ ਅੱਗੇ ਵਾਸਤੇ ਖਤਮ ਹੋ ਜਾਣ। ਸੋ ਇੰਨਾ ਕਹਿੰਦਾ ਹੋਇਆ ਮੈਂ ਤੁਹਾਡੇ ਆਸ ਕਰਦਾ ਵੀ ਤੁਸੀਂ ਇਹਦਾ ਕੋਈ ਚੰਗਾ ਰਿਜ਼ਲਟ ਕੱਢੋਗੇ। ਧੰਨਵਾਦ।